ਲੋ ਲੋ ਵੀਰ ਜੀ, ਆਓ ਮਾੜਾ।
ਹਾਂਜੀ ਸਰ ਜੀ, ਅਕਾਲ ਤਖਤ ਸਾਹਿਬ ਦਾ ਸਥਾਪਨਾ ਦਿਵਸ ਹੈ, ਹਰਿਮੰਦਰ ਸਾਹਿਬ ਮੱਥਾ ਟੇਕਣਾ ਹੈ, ਕੀ ਕਹਿਣਾ?
ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ, ਮੀਰੀ ਪੀਰੀ ਦੇ ਮਾਲਕ, ਦੇਗ ਤੇਗ ਦੇ ਧਨੀ ਸੱਚੇ ਪਾਤਸ਼ਾਹ। ਅੱਜ ਸਮੁੱਚੇ ਹੀ ਖਾਲਸਾ ਪੰਥ, ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ, ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਸੰਤਾਂ ਮਹਾਂਪੁਰਖਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਸਿਰਜਣਾ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ। ਤੇ ਜਿੱਥੇ ਅੱਜ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਉਹ ਮਹਾਨ ਅਕਾਲ ਤਖਤ ਸਾਹਿਬ, ਜਿੱਥੇ ਹਮੇਸ਼ਾ ਹਰ ਸਿੱਖ ਦਾ ਜਿਹੜਾ ਸ਼ਰਧਾ, ਭਾਵਨਾ, ਸਤਿਕਾਰ ਦੇ ਨਾਲ ਜਿਹੜਾ ਸਿਰ ਝੁਕਦਾ ਹੈ, ਉਸ ਸਥਾਨ ਤੇ ਆ ਕੇ ਜਿੱਥੇ ਨਮਸਕਾਰ ਕੀਤੀ ਹੈ, ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਦਿਦਾਰੇ ਕੀਤੇ ਨੇ ਤੇ ਬਹੁਤ ਹੀ ਗੁਰੂ ਸਾਹਿਬ ਦਾ ਆਸ਼ੀਰਵਾਦ ਲਿਆ। ਗੁਰੂ ਸਾਹਿਬ ਇਸੇ ਤਰ੍ਹਾਂ ਦੇਸ਼ ਵਿਦੇਸ਼ ਦੀਆਂ, ਵਿਸ਼ਵ ਦੇ ਅਹ, ਹਮੇਸ਼ਾ ਹੀ ਹਰ ਇਨਸਾਨ ਤੇ ਆਪਣਾ ਮਿਹਰ ਭਰਿਆ ਹੱਥ ਬਖਸ਼ੀ ਰੱਖਣ।
ਇੱਕ ਨਾ ਅੰਮ੍ਰਿਤਪਾਲ ਮਹਿਰੋਂ ਵੱਲੋਂ ਇੱਕ ਸੋਸ਼ਲ ਮੀਡੀਆ ਦੀ ਲੜਕੀ ਹੈ, ਉਹਨੂੰ ਧਮਕੀ ਦਿੱਤੀ ਹੈ, ਇੱਕ ਦਾ ਕਤਲ ਵੀ ਕੀਤਾ ਗਿਆ ਹੈ, ਕਾਫੀ ਵਿਵਾਦਾਂ ਵਿੱਚ ਰਿਹਾ ਹੈ, ਕਿਵੇਂ ਦੇਖਦੇ ਹੋ?
ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ, ਉਹਨਾਂ ਵੱਲੋਂ ਸਾਜੇ ਨਵਾਜੇ, ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੈ ਮੂਰਤ ਹਰ ਗੋਬਿੰਦ ਸਵਾਰੀ। ਉਹਨਾਂ ਦੇ ਮਹਾਨ ਅਸਥਾਨ ਤੇ ਜਿੱਥੇ ਕੋਈ ਵੀ ਆ ਕੇ ਆਪਣੀ ਸ਼ਰਧਾ, ਭਾਵਨਾ, ਸਤਿਕਾਰ ਜਿਹੜਾ ਹੈ, ਕਿਸੇ ਨੂੰ ਵੀ ਕੋਈ ਕੋਈ ਦੁੱਖ ਸੁੱਖ ਹੁੰਦਾ ਹੈ, ਉੱਥੇ ਆਪਾਂ ਆਪਣੀ ਜਿਹੜੀ ਹੈ ਅਹ, ਆ ਕੇ ਆਪਣੀ ਭਾਵਨਾ ਰੱਖ ਸਕਦੇ ਹਾਂ, ਆਪਦੀ ਮੰਗ ਰੱਖ ਸਕਦੇ ਹਾਂ ਗੁਰੂ ਸਾਹਿਬ ਕੋਲੋਂ, ਅਹ, ਜਿਹੜੀ ਹੈ ਉੱਥੋਂ ਹੀ ਆ ਕੇ ਆਪਾਂ ਆਸ਼ੀਰਵਾਦ ਲੈ ਸਕਦੇ ਹਾਂ। ਕਿਸੇ ਨੂੰ ਕੋਈ ਵੀ ਦੁੱਖ ਸੁੱਖ ਕਦੇ ਵੀ ਹੋਇਆ ਤੇ ਖਾਲਸਾ ਜਿਹੜਾ ਅਹ, ਆਪਾਂ ਆਮ ਬੋਲ ਸੁਣਦੇ ਆਏ ਨਹੀਂ, ਨਿਹੰਗ ਬੂਹਾ ਖੋਲ੍ਹ ਦਿਓ ਨਿਸੰਗ। ਸੋ ਗੁਰੂ ਸਾਹਿਬ ਦੀ ਅਪਾਰ ਕਿਰਪਾ ਹੈ। ਮੈਂ ਬੇਨਤੀ ਕਰਦਾ, ਜਿੱਥੇ ਇਹ ਜਿਹੜੇ ਮੋਬਾਈਲ ਨੇ ਇਹ ਵਧੀਆ ਵੀ ਨੇ ਤੇ ਕਈ ਵਾਰੀ ਇਹ ਆਪਾਂ ਨੂੰ ਜਿਹੜਾ ਗਲਤ, ਜੇ ਕੋਈ ਇਹਨੂੰ ਗਲਤ ਪਾਸੇ ਚਲਾਉਂਦਾ ਤਾਂ ਗਲਤ ਵੀ ਜਿਹੜਾ ਇਹਦਾ ਬੱਚੇ ਸਾਡੇ ਜਿਹੜੇ ਨੌਜਵਾਨ ਛੋਟੇ ਛੋਟੇ ਬੱਚੇ ਵੀ ਦੇਖਦੇ ਆ ਆਪਾਂ, ਤੇ ਉਹ ਵੀ ਇਹਦੇ ਇੰਨੇ ਆਦੀ ਹੋ ਚੁੱਕੇ ਨੇ ਕਿ ਆਪਦੀ ਪੜ੍ਹਾਈ ਵੱਲ ਕਈ ਵਾਰੀ ਆਵਾਜ਼ਾਂ ਮਾਰੀ ਜਾਓ ਤੇ ਉਹ ਉਧਰ ਹੀ ਜਿਹੜੇ ਵਿਅਸਤ ਹੁੰਦੇ ਨੇ। ਸੋ ਇਹ ਚੀਜ਼ਾਂ ਤੋਂ ਬਚਣ ਦੀ ਵੀ ਲੋੜ ਹੈ, ਪਰ ਨਿਹੱਥੇ ਤੇ ਕਦੇ ਵੀ ਖਾਲਸਾ ਵਾਰ ਨਹੀਂ ਕਰਦਾ, ਇਹਦਾ ਵੀ ਧਿਆਨ ਰੱਖਣਾ ਚਾਹੀਦਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਖਾਲਸੇ ਪੰਥ ਦੇ ਵਿੱਚ ਅਹ, ਜਿਹੜਾ ਆਪਸੀ ਪ੍ਰੇਮ, ਪਿਆਰ, ਇਤਫਾਕ ਬਖਸ਼ਣ ਤੇ ਕਦੇ ਵੀ ਜਿਹੜਾ ਨਿਹੱਥੇ ਤੇ ਆਪਾਂ ਵਾਰ ਨਾ ਕਰੀਏ। ਖਾਸ ਕਰਕੇ ਜਿਹੜੀ ਹੈ ਇਸਤਰੀ ਜਾਤ ਹੈ, ਇਸਤਰੀ ਨੂੰ ਆਪਾਂ ਹਮੇਸ਼ਾ ਗੁਰੂ ਸਾਹਿਬ ਨੇ ਜਿਹੜਾ ਵਡਿਆਇਆ, ਪਰ ਆਪਣੇ ਇੱਥੋਂ ਹੀ ਹੁਕਮਨਾਮੇ ਵੀ ਜਾਰੀ ਹੁੰਦੇ ਰਹੇ ਕਿ ਆਪਾਂ ਕਿਸੇ ਵੀ ਆਪਣੇ ਧੀ ਭੈਣ ਦੀ ਰਾਖੀ ਵਾਸਤੇ ਵੀ ਉਹਨੂੰ ਬਚਨਾਂ ਦੇ ਨਾਲ ਸਮਝਾ ਕੇ ਵੀ ਆਪਾਂ ਲਿਆਉਂਦੇ ਆ। ਸਾਰਿਆਂ ਨੂੰ ਇੱਕ ਨਜ਼ਰ ਦੇ ਨਾਲ ਨਹੀਂ ਦੇਖਣਾ ਚਾਹੀਦੀ ਚਾਹੀਦਾ। ਸਾਰੇ ਨਿਹੰਗ ਸਿੰਘ ਜਥੇਬੰਦੀਆਂ ਹਮੇਸ਼ਾ ਸਾਡੀਆਂ ਧੀਆਂ ਭੈਣਾਂ ਉਹਨਾਂ ਦੀ ਰਾਖੀ, ਜਿੰਨੇ ਵੀ ਜਥੇਦਾਰ ਬੁੱਢਾ ਦਲ ਦੇ ਹੋਏ ਨੇ, ਦਸ ਜਥੇਦਾਰ ਬੁੱਢਾ ਦਲ ਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਗੁਰੂ ਗੋਬਿੰਦ ਸਿੰਘ ਜੀ ਤੋਂ ਬਾਅਦ ਬਾਬਾ ਵਿਨੋਦ ਸਿੰਘ ਜੀ ਤੇ ਬਾਬਾ ਸਾਹਿਬ ਸਿੰਘ ਜੀ ਕਲਾਧਾਰੀ ਜੀ ਤੱਕ ਗਿਆਰਾਂ ਜਥੇਦਾਰ ਬੁੱਢਾ ਦਲ ਦੇ ਜਥੇਦਾਰ ਰਹੇ ਨੇ। ਇਸੇ ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਵੀ ਜਾਰੀ ਹੁੰਦੇ ਰਹੇ ਤੇ ਜੇ ਕਿਸੇ ਨੇ ਆ ਕੇ ਫਰਿਆਦ ਕੀਤੀ ਹੈ, ਕਿਸੇ ਭਾਵੇਂ ਹਿੰਦੂ ਧਰਮ ਦੇ ਵੀ ਆ ਕੇ ਕਿਸੇ ਨੇ ਫਰਿਆਦ ਕੀਤੀ ਤੇ ਉਹਨਾਂ ਦੀ ਧੀ ਭੈਣ ਨੂੰ ਛੁਡਾ ਕੇ ਘਰੋਂ ਘਰੀ ਵੀ ਬਚਾਉਂਦਾ ਰਿਹਾ। ਉਹ ਖਾਲਸਾ ਜਿਹੜਾ ਪੰਥ ਹੈ, ਬੁੱਢਾ ਦਲ ਹੈ, ਨਿਹੰਗ ਸਿੰਘ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ ਤੇ ਹਮੇਸ਼ਾ ਜਿਹੜਾ ਸੱਚ ਤੇ ਪਹਿਰਾ ਦਿੰਦੀਆਂ ਨੇ। ਤੇ ਜੋ ਵੀ ਇਹ ਤੁਸੀਂ ਗੱਲਬਾਤ ਕਰ ਰਹੇ ਹੋ, ਇਹਦੀ ਅਜੇ ਇਨਕੁਆਇਰੀ ਚੱਲ ਰਹੀ ਹੈ ਤੇ ਉਹਦੇ ਵਾਸਤੇ ਆਪਾਂ ਫਿਰ ਤੁਹਾਡੇ ਨਾਲ ਬਚਨ ਸਾਂਝੇ ਕਰਾਂਗੇ।
ਇੱਕ ਨਿਹੰਗ ਸਿੰਘ ਵੱਲੋਂ ਅੱਜ ਪੰਜਾਬ ਦੇ ਵਿੱਚ ਇੱਕ ਬੰਦੇ ਦੇ ਦੋ ਬਾਹਾਂ, ਦੋਵੇਂ ਬਾਹਾਂ ਵੱਢ ਦਿੱਤੀਆਂ, ਕਿਵੇਂ ਦੇਖਦੇ ਹੋ? ਕਾਫੀ ਵਿਵਾਦਾਂ ਦੇ ਵਿੱਚ ਕਿਉਂਕਿ ਇਹੋ ਜਿਹੀ ਘਟਨਾ ਹੁੰਦੀ ਹੈ।
ਉਹ ਕੀ ਹੋਇਆ ਮੈਨੂੰ ਨਹੀਂ ਅਜੇ ਪਤਾ। ਉਹ ਕਿੱਥੇ ਹੋਈ ਹੈ?
ਪੰਜਾਬ ਦੇ ਵਿੱਚ ਹੋਈ ਹੈ।
ਨਹੀਂ, ਕਿਹੜੀ ਜਗ੍ਹਾ ਤੇ?
ਮੈਂ ਤੁਹਾਨੂੰ ਦੱਸ ਦਿੰਦਾ। ਇੱਕ ਨਾ ਟਕਸਾਲ ਵੱਲੋਂ ਜਥੇਦਾਰ ਦਾ ਵਿਰੋਧ ਕੀਤਾ ਜਾਂਦਾ ਹੈ, ਤੁਸੀਂ ਕਿਹਦੀ ਇਹਦੀ ਸਮਰਥਨ ਕਰਦੇ ਹੋ?
ਹਾਂ,
ਜਥੇਦਾਰ ਕੁਲਦੀਪ ਸਿੰਘ ਗੜਗੱਜ ਦਾ ਕਾਫੀ ਵਿਰੋਧ
ਇਹ ਹੁੰਦਾ ਵੀ ਜਦੋਂ ਤੱਕ ਮਰਿਆਦਾ ਦੇ ਮੁਤਾਬਕ ਸਾਰਿਆਂ ਦੇ ਗੁਰਮਤੇ ਦੇ ਮੁਤਾਬਕ ਸਾਰੇ ਆਪਣੇ ਨਿਹੰਗ ਸਿੰਘ ਜਥੇਬੰਦੀਆਂ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ, ਉਹਦੇ ਵਿੱਚ ਸਾਰੇ ਸੰਤ ਮਹਾਂਪੁਰਖ ਬਹਿ ਕੇ ਜਦੋਂ ਤੱਕ ਇੱਕ ਗੁਰਮਤੇ ਦੇ ਨਾਲ ਕੋਈ ਵੀ ਆਪਾਂ ਕਾਰਜ ਨਹੀਂ ਕਰਦੇ, ਉਦੋਂ ਤੱਕ ਜਿਹੜਾ ਅਸੀਂ ਵਿਰੋਧ ਵੀ ਨਹੀਂ, ਸਾਡਾ ਕਿਸੇ ਨਾਲ ਨਿੱਜੀ ਵਿਰੋਧ ਨਹੀਂ ਕੋਈ, ਪਰ ਆਪਾਂ ਚਾਹੁੰਦੇ ਆ ਸਾਰੇ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੈ ਕੀ ਹੋਵੋ ਜੋੜੀ, ਗੁਰਮੁਖ ਬੈਠੋ ਸਫਾ ਵਿਛਾਏ। ਕੋਈ ਵੀ ਕਾਰਜ ਕਰਨੇ ਆ ਮਰਿਆਦਾ 'ਚ ਰਹਿ ਕੇ ਕਰੀਏ ਤੇ ਉਹ ਹੀ ਚੰਗੇ ਲੱਗਦੇ ਆ। ਆ ਜਾਊਗਾ ਸਮਾਂ, ਆ ਜਾਊਗਾ ਤੇ ਜਿਹੜਾ ਸਾਰੇ ਇਕੱਤਰਤਾਈ ਦੇ ਨਾਲ ਸਾਰੇ ਗੁਰਮਤੇ ਦੇ ਨਾਲ ਹੀ ਸਾਰੇ ਕਾਰਜ ਹੋਣਗੇ।
ਪਿਛਲੇ ਲੰਮੇ ਸਮੇਂ ਤੋਂ ਸੰਗਤਾਂ ਦੀ ਮੰਗ ਹੈ ਕਿ ਭਾਵੇਂ ਜਥੇਦਾਰ ਭਾਵੇਂ ਗ੍ਰੰਥੀ ਹੈ, ਉਹਨਾਂ ਦੀ ਨਿਯੁਕਤੀ ਦੇ ਲਈ ਵਿਧੀ ਵਿਧਾਨ ਬਣਾਇਆ ਜਾਵੇ, ਪਰ ਪਿਛਲੇ ਲੰਮੇ ਸਮੇਂ ਤੋਂ ਵੀ ਵਿਵਾਦਾਂ 'ਚ ਚੱਲ
ਉਹ ਤੇ ਆਪਾਂ ਉਹ ਤੇ ਨਿਹੰਗ ਸਿੰਘ ਫੌਜਾਂ ਨੇ ਸ਼ੁਰੂ ਤੋਂ ਪਹਿਲਾਂ ਸਭ ਤੋਂ ਨਿਹੰਗ ਸਿੰਘ ਫੌਜਾਂ ਨੇ ਹੀ ਜਿਹੜਾ ਇਹ ਗੁਰਮਤਾ ਜਿਹੜਾ ਸਾਹਮਣੇ ਸੰਗਤਾਂ ਦੇ ਲਿਆਂਦਾ। ਨਿਹੰਗ ਸਿੰਘ ਫੌਜਾਂ ਹੀ ਜਿਹੜੀਆਂ ਨੇ ਸ਼ੁਰੂ ਤੋਂ ਉਹਨਾਂ ਨੇ ਇਹ ਗੱਲ ਦਾ ਜਿਹੜਾ ਮੁੱਦਾ ਉਠਾਇਆ। ਕੋਈ ਵੀ ਜੇ ਨਿਹੰਗ ਸਿੰਘ ਬੁੱਢਾ ਦਲ ਦੇ ਪਹਿਲਾਂ ਜਥੇਦਾਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ, ਹੁਣ ਵੀ ਸਾਡੀ ਜਿਹੜੀ ਹੈ ਜਿਹੜੀ ਵੀ ਇੱਥੇ ਆਪਣੇ ਭਾਵੇਂ ਸ਼੍ਰੋਮਣੀ ਕਮੇਟੀ ਹੈ, ਸ਼੍ਰੋਮਣੀ ਅਕਾਲੀ ਦਲ ਹੈ, ਉਹ ਵਿਧੀ ਵਿਧਾਨ ਤੇ ਮਰਿਆਦਾ ਦੇ ਨਾਲ ਹੀ ਕਿਸੇ ਨੂੰ ਵੀ ਬਣਾਉਣਾ ਜਾਂ ਲਾਉਣਾ, ਮਰਿਆਦਾ ਦੇ ਮੁਤਾਬਕ ਹੀ ਸਾਰੇ ਕਾਰਜ ਕਰਨੇ ਉਹਨਾਂ ਨੂੰ ਚਾਹੀਦੇ ਨੇ।
ਅੱਜ ਇਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਵੀ ਮੰਗ ਕੀਤੀ ਗਈ ਹੈ ਕਿ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਅਸ਼ਲੀਲਤਾ ਬੜੀ ਫੈਲੀ ਜਾ ਰਹੀ ਹੈ, ਕਿਤੇ ਨਾ ਕਿਤੇ ਸਿੱਖਾਂ ਨੂੰ ਬੜਾ ਕੋਟ ਕੀਤਾ ਜਾਂਦਾ ਹੈ, ਇਹਦੇ ਬਾਰੇ ਕੀ ਕਹਿਣਾ?
ਉਹ ਤਾਂ ਸਾਰਿਆਂ ਦੀ ਇੱਕੋ ਹੀ ਸੋਚ ਹੈ, ਆਪਾਂ ਤਾਂ ਹੀ ਮੈਂ ਪਹਿਲਾਂ ਵੀ ਕਹਿ ਚੁੱਕਿਆ, ਸਾਡੇ ਜਿਹੜੇ ਬੱਚੇ ਨੇ ਉਹਨਾਂ ਨੂੰ ਜਿਹੜਾ ਨੰਗੇਜ ਤੋਂ ਬਚਣਾ ਚਾਹੀਦਾ, ਮੋਬਾਈਲਾਂ ਤੋਂ ਜਿਹੜਾ ਜਿਹਦੇ ਵਿੱਚ ਇਹ ਜ਼ਿਆਦਾ ਗੰਦ ਫੈਲਿਆ ਹੋਇਆ, ਇਹਦੇ ਤੋਂ ਬਚਣਾ ਚਾਹੀਦਾ। ਤੇ ਪਰ ਨਾਲ ਹੀ ਸਾਰਿਆਂ ਨੂੰ ਜਿਉਣ ਦਾ ਵੀ ਹੱਕ ਹੈ। ਆਪਾਂ ਹਮੇਸ਼ਾ ਆਪਣੇ ਅਹ, ਜਿਹੜਾ ਅਹ, ਨਿਹੰਗ ਸਿੰਘ ਫੌਜਾਂ ਜਿਹੜੀਆਂ ਨੇ, ਉਹ ਜਿਹੜਾ ਗਊ ਗਰੀਬ ਤੇ ਜਿਹੜਾ ਆਪਣੇ ਅਹ, ਸਾਡੀਆਂ ਧੀਆਂ ਭੈਣਾਂ ਦੀ ਰਾਖੀ ਕਰਦਾ ਆ। ਸੋ ਉਹਨਾਂ ਨੂੰ ਪਿਆਰ ਦੇ ਨਾਲ ਵੀ ਆਪਾਂ ਸਮਝਾਈਏ ਤੇ ਉਹਨਾਂ ਨੂੰ ਪੂਰੇ ਆਪਣੇ ਹਰ ਗੁ- ਅਹ ਗੁਰਮਤਿ ਦੇ ਅਨੁਸਾਰ ਜਿਹੜਾ ਉਹਨਾਂ ਨੂੰ ਪਹਿਲਾਂ ਉਹਨਾਂ ਨੂੰ ਸੇਧ ਦਈਏ, ਤੇ ਜਦੋਂ ਕੋਈ ਨਹੀਂ ਸਮਝਦਾ ਉਹ ਅਖੀਰਲੀ ਗੱਲਬਾਤ ਹੁੰਦੀ ਹੈ, ਪਰ ਨਿਹੱਥੇ ਤੇ ਵਾਰ ਜਿਹੜਾ ਖਾਲਸਾ ਕਦੇ ਵੀ ਨਹੀਂ ਕਰਦਾ।